ਮੈਂ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਬੇਨਤੀ ਕਰ ਰਿਹਾ, ਵੋਟ ਪਾਇਓ ਜਰੂਰ, ਪਰ ਬੰਦਾ ਦੇਖ ਕੇ ਪਾਇਓ। ਪਰ ਮੈਂ ਇਹ ਪੁੱਛਣਾ ਚਾਹੁੰਦਾ ਕਿ ਸੋਸ਼ਲ ਮੀਡੀਆ ਤੇ ਸਿਰਫ RIP ਲਿਖ ਕੇ ਜਾਂ ਕਿਸੇ ਦੀ ਫੋਟੋ ਪਾ ਕੇ ਬਸ ਇਹ ਹੋ ਗਿਆ ਕਿ ਅਸੀਂ ਇਹਨੂੰ ਸ਼ਰਧਾਂਜਲੀ ਦੇਤੀ? ਪੂਰੀ ਦੁਨੀਆ ਇਹਨੂੰ ਪਿਆਰ ਕਰਦੀ ਹੈ ਨਾ, ਪਰ ਬਸ ਰੌਲਾ ਇਹ ਹੈ ਕਿ ਪਿਆਰ ਵਿਖਾਵੇ ਦਾ ਹੀ ਰਹਿ ਗਿਆ। ਤੋਂ ਮੈਨੂੰ ਵੀਡੀਓ 'ਚ ਇਹ ਵੀ ਬੜਾ ਕਹਿੰਦੇ ਨੇ ਕਿ ਤੂੰ ਪ੍ਰਵਾਸੀਆਂ ਦੀ ਮਦਦ ਕਰੀ ਜਾਂਦਾ, ਤੂੰ ਇਹਨਾਂ ਦੀ ਮਦਦ ਨਹੀਂ ਕਰਦਾ। ਉਹ ਭਾਈ, ਤੁਸੀਂ ਆਪਣਿਆਂ ਦੀ ਕਰ ਲਓ ਆ ਕੇ। ਸਵੇਰੇ ਨਾ ਮੈਂ ਉੱਠਿਆ ਤੇ ਚਲੋ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਤੇ ਪਾ ਕੇ ਸਾਬਤ ਕਰਨਾ ਪੈਂਦਾ ਕਿ ਕਿਹਨੂੰ ਤੁਸੀਂ ਦਿਲੋਂ ਪਿਆਰ ਕਰਦੇ ਹੋ ਤੇ ਕਿਹਨੂੰ ਨਹੀਂ ਕਰਦੇ। ਮੈਂ ਅੱਜ ਲੇਟ ਹੋ ਗਿਆ ਬਾਈ ਦੀ ਪੋਸਟ ਪਾਉਣ ਨੂੰ ਕਿ ਬਾਈ ਦੀ ਬਰਸੀ ਅੱਜ, ਤਾਂ ਮੈਨੂੰ ਦੋ ਚਾਰ ਮੈਸੇਜ ਆ ਗਏ, ਕੀ ਗੱਲ, ਸਿੱਧੂ ਦੀ ਪੋਸਟ ਨਹੀਂ ਪੈ ਰਹੀ? ਤਾਂ ਮੈਂ ਹੈਰਾਨ ਹੋ ਗਿਆ ਕਿ ਸਾਨੂੰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਪਾ ਕੇ ਦੱਸਣਾ ਪੈਂਦਾ ਕਿ ਭਾਈ ਕਿਹਨੂੰ ਅਸੀਂ ਬੜਾ ਦਿਲੋਂ ਪਿਆਰ ਕਰਦੇ ਹਾਂ ਤੇ ਜਿਹਦੀ ਪੋਸਟ ਨਹੀਂ ਪਾਈ ਉਹਨੂੰ ਅਸੀਂ ਪਿਆਰ ਨਹੀਂ ਕਰਦੇ। ਮੈਨੂੰ ਲੱਗਦਾ ਕਿ ਜਦੋਂ ਸਿੱਧੂ ਨਾਲ ਉਹ ਘਟਨਾ ਹੋਈ ਸੀ, ਪੂਰੇ ਪੰਜਾਬ ਚੋਂ ਜਾਂ ਪੂਰੀ ਦੁਨੀਆ ਚੋਂ, ਪੰਜਾਬ ਦੀ ਗੱਲ ਕਰਾਂਗੇ ਕਿਉਂਕਿ ਸਭ ਤੋਂ ਜ਼ਿਆਦਾ ਦਿੱਕਤ ਇੱਥੇ ਹੀ ਸੀ, ਸਿੱਧੂ ਦੇ ਹੱਕ ਦੇ ਵਿੱਚ ਜਾਂ ਸਿੱਧੂ ਦੇ ਇਨਸਾਫ ਲਈ ਜਿੰਨੀਆਂ ਵੀਡੀਓਜ਼ ਮੇਰੀ ਟੀਮ ਨੇ ਪਾਈਆਂ ਜਾਂ ਮੈਂ ਪਾਈਆਂ, ਕਿਸੇ ਨੇ ਨਹੀਂ ਪਾਈਆਂ ਹੋਣੀਆਂ। ਪਰ ਚਲੋ ਇਹ ਗੱਲਾਂ ਲਈ ਅੱਜ ਮੈਂ ਵੀਡੀਓ ਨਹੀਂ ਬਣਾ ਰਿਹਾ। ਮੈਂ ਵੀਡੀਓ ਪਾ ਰਿਹਾ ਕਿ ਅੱਜ ਸਿੱਧੂ ਦੀ ਬਰਸੀ 2 ਸਾਲ ਹੋ ਗਏ। ਸਾਰੀ ਦੁਨੀਆ ਨੇ ਅੱਜ ਪੋਸਟਾਂ ਪਾ ਕੇ ਦੁੱਖ ਜਤਾਇਆ, ਜਿਹੜਾ ਜਤਾਣਾ ਵੀ ਚਾਹੀਦਾ ਸੀ। ਪਰ ਮੈਨੂੰ ਇੱਕ ਗੱਲ ਦੱਸੋ ਕਿ ਸਿਰਫ ਪੋਸਟਾਂ ਪਾ ਕੇ, ਰੀਲਾਂ ਪਾ ਕੇ ਬਸ ਹੋ ਗਿਆ ਖਤਮ? ਕਰ ਲਿਆ ਸਿੱਧੂ ਨੂੰ ਯਾਦ? ਸਿੱਧੂ ਨੂੰ ਯਾਦ ਕਰਨਾ ਨਾ, ਸਿੱਧੂ, ਮੈਨੂੰ ਲੱਗਦਾ ਹੈ ਕਿ ਸਿੱਧੂ ਦੇ ਜਾਣ ਦਾ ਦੁੱਖ ਬਿਲਕੁਲ ਹੈ, ਕਿਉਂਕਿ ਅਸੀਂ ਜਿਹਨੂੰ ਪਿਆਰ ਕਰਦੇ ਹਾਂ ਉਹ ਦੁਨੀਆ ਚੋਂ ਜਾਂਦਾ ਦੁੱਖ ਲੱਗਦਾ, ਠੀਕ ਹੈ। ਔਰ ਫਿਰ ਉਹ ਭਾਵੇਂ ਕਿਸੇ, ਦੇਖੋ, ਹਰ ਮਾਂ ਨੂੰ ਆਪਣਾ ਪੁੱਤ ਪਿਆਰਾ ਹੈ। ਮੇਰੀ ਮਾਂ ਨੂੰ ਮੈਂ ਪਿਆਰਾ, ਸਿੱਧੂ ਸਿੱਧੂ ਦੀ ਮੰਮੀ ਨੂੰ ਬਹੁਤ ਪਿਆਰਾ ਸੀ, ਪਿਆਰਾ ਹੈ ਤੇ ਪਿਆਰਾ ਰਹੇਗਾ। ਪਰ ਜਿਹਨੂੰ ਵੀ ਅਸੀਂ ਪਿਆਰ ਕਰਦੇ ਹਾਂ, ਦੁੱਖ ਲੱਗਦਾ ਜਦੋਂ ਵੀ ਉਹਦੇ ਨਾਲ ਕੋਈ ਵੀ ਘਟਨਾ ਹੁੰਦੀ ਹੈ। ਪਰ ਮੈਂ ਇਹ ਪੁੱਛਣਾ ਚਾਹੁੰਦਾ ਕਿ ਸੋਸ਼ਲ ਮੀਡੀਆ ਤੇ ਸਿਰਫ RIP ਲਿਖ ਕੇ ਜਾਂ ਕਿਸੇ ਦੀ ਫੋਟੋ ਪਾ ਕੇ ਬਸ ਇਹ ਹੋ ਗਿਆ ਕਿ ਅਸੀਂ ਇਹਨੂੰ ਸ਼ਰਧਾਂਜਲੀ ਦੇਤੀ? ਆ ਜਵਾਨ ਮੁੰਡਾ 24 ਸਾਲ ਦਾ, ਨਾਲ ਮਾਤਾ ਜੀ ਨੇ 7-8 ਲੱਖ ਰੁਪਏ ਲਾ ਕੇ ਇਹਨਾਂ ਨੇ ਆਪਣਾ ਘਰ ਵੇਚਤਾ। ਇਹਦੀ ਲੱਤ ਖਰਾਬ ਹੋਈ ਪਈ ਹੈ। ਹੁਣ ਕਿੱਥੋਂ ਆਏ ਹੋ ਤੁਸੀਂ, ਕਿੰਨੀ ਦੂਰੋਂ ਆਏ ਹੋ? ਮੈਂ ਰਾਏਕੋਟ ਤੋਂ ਇਹ ਸਾਡੇ ਕੋਲ ਆਏ ਨੇ। ਤੇ ਕਦੋਂ ਤੋਂ ਹੁਣ ਇਲਾਜ ਰੁਕਿਆ ਹੋਇਆ? ਡੇਢ ਮਹੀਨਾ। ਤੇ ਘਰ ਵੇਚ ਕੇ ਲੱਤ ਤੇ ਹੀ ਲਾਤਾ। ਡੇਢ ਮਹੀਨਾ ਪਹਿਲਾਂ ਬਾਪੂ ਐਕਸਪਾਇਰ ਹੋ ਗਏ। 7-8 ਲੱਖ ਰੁਪਏ ਲੱਤ ਤੇ ਹੀ ਲਾਤਾ ਬਾਈ ਜੀ, ਤੇ ਡੇਢ ਮਹੀਨਾ ਪਹਿਲਾਂ ਬਾਪੂ ਐਕਸਪਾਇਰ ਹੋ ਗਏ। ਹੁਣ ਡਾਕਟਰ ਨੇ ਕਿੰਨੇ ਪੈਸੇ ਮੰਗੇ ਇਲਾਜ ਵਾਸਤੇ? 20-25 ਹਜ਼ਾਰ ਰੁਪਇਆ। ਇਹਨੂੰ ਜਾਣਦੇ ਹੋ ਕੌਣ ਕੌਣ ਹੈ? ਸਿੱਧੂ ਮੂਸੇਵਾਲਾ। ਆਂਟੀ, ਤੁਸੀਂ ਜਾਣਦੇ ਹੋ? ਪੂਰੀ ਦੁਨੀਆ ਇਹਨੂੰ ਪਿਆਰ ਕਰਦੀ ਹੈ ਨਾ, ਪਰ ਬਸ ਰੌਲਾ ਇਹ ਹੈ ਕਿ ਪਿਆਰ ਵਿਖਾਵੇ ਦਾ ਹੀ ਰਹਿ ਗਿਆ। ਮੈਂ ਰੋਜ਼ 365 ਦਿਨ ਆਪਣੀ ਟੀਮ ਨੂੰ ਲੈ ਕੇ ਇੱਥੇ ਬੈਠਦਾ। ਅੱਜ ਕੱਲ੍ਹ ਤਾਂ ਵੈਸੇ ਹੀ ਬਰਸਾਤੀ ਡੱਡੂਆਂ ਦਾ ਮੌਸਮ ਚੱਲ ਰਿਹਾ ਔਰ ਇਹ ਮੌਸਮ ਸਿਰਫ ਇੱਕ ਦਿਨ ਦਾ ਰਹਿ ਗਿਆ। ਕੱਲ੍ਹ 30 ਤਰੀਕ ਚੋਣ ਕੰਪੇਨ ਬੰਦ ਹੋ ਜਾਣੀ ਹੈ ਔਰ ਇਸ ਵਾਰ 70 ਪਾਰ। ਇਸ ਵਾਰ 70 ਪਾਰ ਮੈਂ ਕਿਉਂ ਕਹਿ ਰਿਹਾ? ਕਿਉਂਕਿ 2019 ਦੇ ਵਿੱਚ ਲੁਧਿਆਣੇ ਦੀ VOTING percentage ਜਿਹੜੀ ਰਹੀ ਸੀ ਉਹ 62% ਰਹੀ ਸੀ, 62%। ਮੈਂ ਬੇਨਤੀ ਕਰਨਾ ਚਾਹੁੰਦਾ, ਬਰਸਾਤੀ ਡੱਡੂਆਂ ਦਾ ਮੌਸਮ ਹੈ, ਮੈਂ ਨਹੀਂ ਕਹੂੰਗਾ ਇਹਨੂੰ ਵੋਟ ਪਾਓ, ਇਹਨੂੰ ਵੋਟ ਪਾਓ, ਪਰ ਵੋਟ ਪਾਇਓ ਜਰੂਰ ਜਿਹਨੂੰ ਦਿਲ ਕਰਦਾ। ਜਿਹੜਾ ਬੰਦਾ ਤੁਹਾਡੀ ਵੋਟ ਦੇ ਕਾਬਲ ਹੈ, ਜਿਹੜਾ ਬੰਦਾ ਤਰਕ ਨਾਲ ਗੱਲ ਕਰਦਾ, ਜਿਹਦੇ ਮੁੱਦਿਆਂ ਦੇ ਵਿੱਚ ਧਰਮ ਨਹੀਂ, ਜਿਹਦੇ ਮੁੱਦਿਆਂ ਦੇ ਵਿੱਚ ਇਨਫਰਾਸਟ੍ਰਕਚਰ ਹੈ, ਹਸਪੀਟਲ ਨੇ, ਵਧੀਆ ਸਕੂਲ ਨੇ, ਜਿਹੜਾ ਲੀਡਰ ਤੁਹਾਨੂੰ ਪਿਛਲੇ 5 ਸਾਲਾਂ 'ਚ ਕਦੀ ਨਜ਼ਰ ਆਇਆ, ਉਹਨੂੰ ਵੋਟ ਪਾ ਦਿਓ। ਔਰ ਜੇ ਉਹ ਨਹੀਂ ਨਜ਼ਰ ਆਇਆ ਕਿਉਂਕਿ ਮੈਂ ਪੂਰੇ ਪੰਜਾਬ 'ਚ ਇਹ ਨਹੀਂ ਕਹਿੰਦਾ ਤੁਸੀਂ ਇਸ ਪਾਰਟੀ ਨੂੰ ਵੋਟ ਪਾਓ, ਉਸ ਪਾਰਟੀ ਨੂੰ ਵੋਟ ਪਾਓ। ਮੈਂ ਖੁਦ ਵੋਟ ਪਾਉਣ ਜਾਊਂਗਾ ਔਰ ਮੈਂ ਜਿਹਨੂੰ ਪਾਊਂਗਾ ਬੋਲ ਕੇ ਮੈਂ ਦੱਸ ਨਹੀਂ ਸਕਦਾ। ਤੁਹਾਡੇ ਇਲਾਕੇ 'ਚ, ਖਾਸ ਕਰ ਪੰਜਾਬ 'ਚ ਪਰਸੋਂ ਵੋਟਾਂ 1 ਤਰੀਕ। ਮੈਂ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਬੇਨਤੀ ਕਰ ਰਿਹਾ, ਵੋਟ ਪਾਇਓ ਜਰੂਰ, ਪਰ ਬੰਦਾ ਦੇਖ ਕੇ ਪਾਇਓ। ਇਸ ਵਾਰੀ ਪਾਰਟੀਆਂ ਤੋਂ ਉੱਪਰ ਉੱਠ ਜਾਓ। ਇਹ ਨਾ ਹੋਵੇ ਜਿਹੜਾ ਬੰਦਾ ਤੁਹਾਡੇ ਏਰੀਏ 'ਚ 5 ਸਾਲ ਧੱਕੇ ਖਾਂਦਾ ਰਿਹਾ, ਲੋਕਾਂ 'ਚ ਮਿਲਦਾ ਰਿਹਾ ਤੇ ਉਹਨੂੰ ਤੁਸੀਂ ਵੜਤਾ ਸਿਰਫ ਇੱਕ ਵੱਡਾ ਸਿਸਟਮ ਸੋਸ਼ਲ ਮੀਡੀਆ ਪਾਰਟੀ ਦੇਖ ਕੇ। ਨਹੀਂ, ਇਸ ਵਾਰ ਵੋਟ ਪਾਇਓ ਉਸ ਬੰਦੇ ਨੂੰ ਜਿਹੜਾ ਕਾਬਲ ਹੈ ਤੁਹਾਡੀ ਵੋਟ ਦੇ। ਤੁਸੀਂ ਦੇਖੋ ਇੱਥੇ ਰੋਜ਼ ਮੇਲਾ ਲੱਗਦਾ, ਉਹ ਪਿੱਛੇ ਵੀ ਦੇਖੋ ਕਿੰਨੇ ਮਰੀਜ਼ ਬੈਠੇ ਨੇ ਜਿਨ੍ਹਾਂ ਨੂੰ ਮਦਦ ਦੀ ਲੋੜ ਹੈ ਤੇ ਆ ਕੁਰਸੀਆਂ ਖਾਲੀ ਹੈਲਪ ਕਰਨ ਵਾਲਿਆਂ ਦੀਆਂ। ਅੱਜ ਸਿੱਧੂ ਮੂਸੇਵਾਲੇ ਦੀ ਬਰਸੀ ਮਨਾਉਣ ਦਾ ਸਾਡਾ ਤਰੀਕਾ, ਪੋਸਟ ਵੀ ਮੈਂ ਜ਼ਰੂਰ ਪਾਤੀ ਕਿਉਂਕਿ ਮੈਨੂੰ ਸਾਬਤ ਕਰਨਾ ਸੀਗਾ ਕਿ ਮੈਂ ਸਿੱਧੂ ਲਈ ਇਨਸਾਫ ਚਾਹੁੰਦਾ ਤੇ ਮੈਨੂੰ ਸਿੱਧੂ ਦੇ ਗਏ ਦਾ ਦੁੱਖ ਹੈ, ਮੈਂ ਪੋਸਟ ਵੀ ਪਾਤੀ। ਇੱਕ ਆ ਸਾਡੀ ਟੀਮ Ek Zaria ਫਾਊਂਡੇਸ਼ਨ ਵੱਲੋਂ ਇਹ ਵੀਰ ਦੇ ਸਾਰੇ ਟ੍ਰੀਟਮੈਂਟ ਦੀ ਸਿੱਧੂ ਦੀ ਸ਼ਰਧਾਂਜਲੀ ਲਈ, ਸਿੱਧੂ ਦੇ ਇਨਸਾਫ ਲਈ, ਸਿੱਧੂ ਦੀ ਅੱਜ ਬਰਸੀ ਤੇ ਇਹ ਸੇਵਾ ਕੀਤੀ ਜਾ ਰਹੀ ਹੈ। ਇਹ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਕੋਈ ਆਪਣੀ ਖੁਸ਼ੀ ਦੀ ਮੋਮੈਂਟ ਮਨਾਣੀ ਹੋਵੇ ਨਾ ਜਾਂ ਦੁੱਖ ਦੀ ਮੋਮੈਂਟ, ਇੱਕ ਸ਼ਰਧਾਂਜਲੀ ਕਿਸੇ ਨੂੰ ਦੇਣੀ ਹੋਵੇ ਤਾਂ ਮਦਦ ਕਰਕੇ ਦਿਓ। ਜੇ ਬਹੁਤ ਖੁਸ਼ ਹੋ ਤਾਂ ਵੀ ਮਦਦ ਕਰੋ, ਜੇ ਬਹੁਤ ਦੁਖੀ ਹੋ ਤਾਂ ਵੀ ਮਦਦ ਕਰੋ। ਇਹ ਵੀ ਮਾਂ ਦਾ ਦਰਦ ਸਮਝੋ ਨਾ, ਇਹ ਵੀ ਤਾਂ ਮਾਂ ਯਾਰ ਕਿਸੇ ਦੀ ਮਾਂ ਹੈ ਨਾ, ਆਪਣੇ ਪੁੱਤ ਨੂੰ ਲੈ ਲੈ ਕੇ ਇੱਧਰ ਉੱਧਰ ਧੱਕੇ ਖਾ ਰਹੀ ਹੈ, ਘੁੰਮ ਰਹੀ ਹੈ, ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਮਾਤਾ ਜੀ ਆਹ ਲਓ, ਇਹ 20,000 ਰੁਪਈਆ, ਇਹ ਸਿੱਧੂ ਦੀ ਯਾਦ ਦੇ ਵਿੱਚ ਅਸੀਂ ਇੱਕ ਸ਼ਰਧਾਂਜਲੀ ਦਿੱਤੀ ਆ ਉਹਨੂੰ। ਅਰਦਾਸ ਕਰਿਓ। ਵੈਸੇ ਤਾਂ ਹੁਣ ਛੋਟਾ ਭਰਾ ਵੀ ਇਹਦਾ ਆ ਗਿਆ, ਸਾਡਾ ਵੀ, ਪਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਵੀਡੀਓ ਪਾਉਣ ਦਾ ਨਾ ਮਕਸਦ ਹੁੰਦਾ ਆਂਟੀ ਕਿ ਦੇਖੋ ਪਿੱਛੇ ਕਿੰਨੇ ਮਰੀਜ਼ ਬੈਠੇ ਨੇ ਤੇ ਮਦਦ ਕਰਨ ਵਾਲੇ ਕਿੰਨੇ ਬੈਠੇ ਨੇ। ਹੁਣ ਹਰ ਬੰਦਾ ਇੱਥੇ ਉਮੀਦ ਨਾਲ ਸਾਡੇ ਕੋਲ ਆਇਆ ਹੋਇਆ ਹੈ ਕਿ ਸਾਡੀ ਮਦਦ ਹੋਏਗੀ, ਸਾਡੀ ਮਦਦ ਹੋਏਗੀ। ਹੁਣ ਕੱਲ ਇੱਕ ਮਰੀਜ਼ ਆਇਆ, ਉਹ 20 ਲੱਖ ਰੁਪਏ ਲਾ ਚੁੱਕਾ ਆਪਣੇ ਜਵਾਕ ਤੇ, 2.5 ਮਹੀਨਿਆਂ ਦਾ ਜਵਾਕ ਹੈ, ਟਰੈਕਟਰ ਵੀ ਵੇਚਤਾ, ਜ਼ਮੀਨ ਵੀ ਵੇਚਤੀ। ਦੇਖੋ ਕਿੰਨੇ ਤੁਹਾਡੇ ਮਾੜੇ ਹਾਲਾਤ ਨੇ ਨਾ ਘਰ 'ਚ, ਕਿੱਦਾਂ ਤੁਸੀਂ ਰੋਟੀ ਖਾਂਦੇ ਹੋਵੋਗੇ। ਅਰੇ ਤੁਸੀਂ ਆਪਣੀ ਕੁੜੀ ਕੋਲ ਰਹਿੰਦੇ ਹੋ, ਆਪਣਾ ਘਰ ਵੇਚਤਾ। ਵਾਹਿਗੁਰੂ। ਕੋਈ ਗੱਲ ਨਹੀਂ ਮਾਤਾ ਜੀ, ਮੈਂ ਮਹਾਰਾਜ ਅੱਗੇ ਅਰਦਾਸ ਵੀ ਕਰੂੰਗਾ। ਮੇਰਾ ਤਾਂ ਆਂਟੀ ਦਿਲ ਕਰਦਾ ਕਿ ਸਾਰਿਆਂ ਦੀ ਮਦਦ ਹੋਵੇ, ਪਰ ਲੋਕ ਜਿਹੜੇ ਨੇ ਉਹ ਸਿਰਫ ਤਮਾਸ਼ਾ ਦੇਖਦੇ ਨੇ, ਜਿੰਨੇ ਲੋਕਾਂ ਨੂੰ ਮਦਦ ਕਰਨੀ ਚਾਹੀਦੀ ਹੈ ਨਹੀਂ ਕਰਦੇ। ਬਸ ਉਹ Facebook ਤੇ ਸੋਸ਼ਲ ਮੀਡੀਆ ਤੇ ਬਹਿ ਕੇ ਹੀ ਦੁੱਖ ਵੰਡਾਉਣ ਲੱਗੇ ਹੋਏ ਨੇ। ਇਹ ਨਹੀਂ ਕਿ ਘਰੋਂ ਨਿਕਲ ਕੇ ਉੱਠ ਕੇ ਆਪਾਂ ਆ ਜਾਈਏ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਵੀਡੀਓ ਰਾਹੀਂ ਕਿ ਭਾਈ ਜ਼ਰੂਰ ਆਓ। ਇਹ ਤਾਂ ਇੱਕ ਮਰੀਜ਼ ਦੀ ਹੈਲਪ ਹੋ ਗਈ, ਪਰ ਪਿੱਛੇ ਕਿੰਨਾ ਮਰੀਜ਼ ਬੈਠਾ ਹੈ। ਘੱਟੋ ਘੱਟ ਯਾਰ ਆਪਣੇ ਬੰਦਿਆਂ ਦੀ ਆ ਕੇ ਮਦਦ ਹੀ ਕਰ ਦਿਓ। ਮੈਨੂੰ ਵੀਡੀਓ 'ਚ ਇਹ ਵੀ ਬੜਾ ਕਹਿੰਦੇ ਨੇ ਕਿ ਤੂੰ ਪ੍ਰਵਾਸੀਆਂ ਦੀ ਮਦਦ ਕਰੀ ਜਾਂਦਾ, ਤੂੰ ਇਹਨਾਂ ਦੀ ਮਦਦ ਨਹੀਂ ਕਰਦਾ। ਉਹ ਭਾਈ ਤੁਸੀਂ ਆਪਣਿਆਂ ਦੀ ਕਰ ਲਓ ਆ ਕੇ। ਤੁਸੀਂ ਪਿਕ ਐਂਡ ਚੂਜ਼ ਕਰ ਲਿਆ ਕਰੋ ਕਿਹੜੇ ਮਰੀਜ਼ ਦੀ ਕਰਨੀ ਹੈ ਹੈਲਪ, ਕਿਹੜੇ ਮਰੀਜ਼ ਦੀ ਨਹੀਂ ਕਰਨੀ। ਬੇਨਤੀ ਕਰਨਾ ਚਾਹੁੰਦਾ, ਬਰਸਾਤੀ ਡੱਡੂਆਂ ਦਾ ਮੌਸਮ ਖਤਮ ਹੋ ਜਾਣਾ, ਵੋਟ ਜ਼ਰੂਰ ਪਾਇਓ। ਜਿਹੜਾ ਬੰਦਾ ਕਾਬਲ ਹੋਇਆ ਤੁਹਾਡੇ ਏਰੀਏ ਦਾ, ਪਤਾ ਹੁੰਦਾ ਕਿਹੜਾ ਡਾਕਟਰ ਮਾਹਰ ਹੈ ਸਾਡੇ ਏਰੀਏ ਦਾ, ਜਿਹੜਾ ਬੰਦਾ ਡਿਜ਼ਰਵਿੰਗ ਹੋਇਆ, ਜਿਹੜਾ ਕਾਬਲ ਹੋਇਆ, ਵੋਟ ਜ਼ਰੂਰ ਪਾਇਓ। Vote is the only thing which can make a change.
ਹੋਰ ਆ ਦੇਖੋ, ਆ 10 ਕੁ ਦਿਨਾਂ 'ਚ ਹੀ ਜਨਤਾ ਨੂੰ ਪਤਾ ਲੱਗਦਾ ਹੋਣਾ ਕਿ ਅਸੀਂ ਕਿੰਨੇ ਇੰਪੋਰਟੈਂਟ ਆ ਨਾ। ਵੱਜਦੇ ਫਿਰਦੇ ਨੇ ਪੈਰਾਂ 'ਚ। ਹਰ ਲੀਡਰ ਜਿਹੜਾ 5 ਸਾਲਾਂ 'ਚ ਕਦੀ ਸ਼ਹਿਰ 'ਚ ਨਜ਼ਰ ਨਹੀਂ ਆਇਆ, ਮੇਰੇ ਵਰਗੇ ਬੰਦੇ ਨੂੰ ਚਾਰ ਵਾਰੀ ਧੱਕੇ ਖਾਂਦਾ ਸ਼ਹਿਰ 'ਚ ਨਜ਼ਰ ਆ ਰਿਹਾ। ਇਹ ਨਹੀਂ ਕਿ 5 ਸਾਲਾਂ 'ਚ ਮੈਂ ਰੋਜ਼ ਨਜ਼ਰ ਆ ਜਾਂ, ਰੋਜ਼ ਨਹੀਂ ਆਣਾ, ਮਹੀਨੇ ਬਾਅਦ ਹੀ ਇੱਕ ਮੈਂ ਮੀਟਿੰਗ ਰੱਖ ਲਿਆ ਕਰਾਂ ਕਿ ਭਾਈ ਤੁਸੀਂ ਇਹ ਦੇਖੋ ਰਾਜਨੀਤੀ ਕਿੱਡੀ ਮਤਲਬ ਕਿੰਨੀ ਚੀਜ਼ ਹੈ ਕਿ ਇਹਨਾਂ ਨੇ 30 ਦਿਨਾਂ ਦੇ ਵਿੱਚ ਪੂਰੇ ਲੁਧਿਆਣੇ ਦੀ ਗਲੀ ਗਲੀ, ਪੂਰੇ ਪੂਰੇ ਬੰਦੇ ਨੂੰ ਟੱਚ ਕਰਨਾ, ਪਰ 5 ਸਾਲਾਂ ਦੇ ਵਿੱਚ ਇਹਨਾਂ ਦਾ ਕਦੀ ਦਿਲ ਨਹੀਂ ਕਰਦਾ ਕਿ ਮੈਂ ਇੱਕ ਮੀਟਿੰਗ ਲਾ ਕੇ ਲੋਕਾਂ ਦੀ ਤਕਲੀਫਾਂ ਹੀ ਸੁਣ ਲਵਾਂ। ਹੁਣ ਏਡੀਆਂ ਏਡੀਆਂ ਗੱਲਾਂ, ਕਰੋੜਾਂ ਰੁਪਇਆ ਬੋਰਡਾਂ ਤੇ ਖਰਚ ਰਹੇ ਨੇ, ਲੱਖਾਂ ਰੁਪਈਆ ਸੋਸ਼ਲ ਮੀਡੀਆ ਤੇ ਖਰਚ ਰਹੇ ਨੇ, ਔਰ ਇਹ ਨਹੀਂ ਕਿ ਮੈਂ ਦਵਾਣੀ ਕਿਸੇ ਗਰੀਬ ਨੂੰ, ਕਿਸੇ ਲੋੜਵੰਦ ਨੂੰ ਦੇ ਕੇ ਉਹਦਾ ਇਲਾਜ ਹੀ ਕਰਾ ਦਾਂ। ਚਲੋ ਇਹ ਤਾਂ ਮੁੱਦਾ ਚੱਲਦਾ ਹੀ ਰਹਿਣਾ। ਮੈਂ ਤਾਂ ਤੁਹਾਨੂੰ 1 ਜੂਨ ਨੂੰ ਵੀ ਇੱਥੇ ਹੀ ਮਿਲਾਂਗਾ। 5 ਜੂਨ ਨੂੰ ਰਿਜ਼ਲਟ ਆਉਣ ਤੋਂ ਬਾਅਦ ਜਿਹੜੇ ਬਰਸਾਤੀ ਡੱਡੂ ਘਰ ਬਹਿ ਜਾਣਗੇ, ਕਿਉਂਕਿ ਉਹ ਜਿੱਤਣਗੇ ਨਹੀਂ, ਕੋਈ ਛੁੱਟੀਆਂ ਤੇ ਚੱਲ ਜਾਏਗਾ, ਕੋਈ ਵਕੇਸ਼ਨ ਤੇ ਚੱਲ ਜਾਏਗਾ, ਕੋਈ ਘਰ ਬਹਿ ਜਾਏਗਾ, ਪਰ 5 ਜੂਨ ਨੂੰ ਵੀ Ek Zaria ਫਾਊਂਡੇਸ਼ਨ ਟੀਮ ਤੁਹਾਨੂੰ ਇੱਥੇ ਹੀ ਮਿਲੇਗੀ। 4 ਜੂਨ ਨੂੰ ਰਿਜ਼ਲਟ ਹੈ, 4 ਨੂੰ ਵੀ ਇੱਥੇ ਮਿਲੇਗੀ, 5 ਨੂੰ ਵੀ ਇੱਥੇ ਮਿਲੇਗੀ। ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਉਹਨਾਂ ਬਰਸਾਤੀ ਡੱਡੂਆਂ ਚੋਂ ਨਹੀਂ ਜਿਹੜੇ ਸਿਰਫ ਇੱਥੇ ਬਰਸਾਤੀ ਮੌਸਮ 'ਚ ਨਜ਼ਰ ਆਣਗੇ, ਰੋਜ਼ ਨਜ਼ਰ ਆਣਗੇ। ਤੇ ਮੇਰੀ ਵੀਡੀਓ ਦੇਖਣ ਵਾਲੇ ਲੋਕਾਂ ਨੂੰ ਬੇਨਤੀ ਹੈ ਕਿ ਮੇਰਾ ਬੋਲਣਾ ਤਾਂ ਹੱਕ 'ਚ ਵਧੀਆ ਜਾਊਗਾ ਜੇ ਤੁਸੀਂ ਇੱਥੇ ਆਉਂਗੇ। ਬੜੇ ਦੁੱਖ ਨੇ, ਬੜੇ ਮਰੀਜ਼ ਨੇ, ਦਵਾਈਆਂ ਤੋਂ ਬਿਨਾਂ, ਇਲਾਜ ਤੋਂ ਬਿਨਾਂ ਤੜਪ ਰਹੇ ਨੇ। ਕੱਲ ਇੱਕ ਮਰੀਜ਼ ਆਇਆ, ਬਾਪੂ ਜੀ, ਉਹਨਾਂ ਦੇ ਬੇਟੇ ਨੂੰ ਕੈਂਸਰ ਹੋ ਗਿਆ, 25 ਲੱਖ ਰੁਪਏ ਲਾ ਚੁੱਕੇ ਨੇ, ਕੋਈ 20 ਲੱਖ ਲਾ ਚੁੱਕਾ ਹੈ, ਮਤਲਬ 20,000 ਰੁਪਏ ਕਰਕੇ ਕਈਆਂ ਦਾ ਇਲਾਜ ਨਹੀਂ ਹੋ ਰਿਹਾ। ਤਾਂ ਪਲੀਜ਼ ਇਹਨਾਂ ਦੀ ਹੈਲਪ ਕਰਨ ਲਈ ਅੱਗੇ ਆਓ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਸੋ that ਤੁਹਾਡੀ ਵੀਡੀਓ ਤੇ ਸ਼ੇਅਰ ਕਰਨ ਨਾਲ ਜਾਂ ਕਮੈਂਟ ਕਰਨ ਨਾਲ ਜਾਂ ਲਾਈਕ ਕਰਨ ਨਾਲ ਹੋਰ ਲੋਕਾਂ ਤੱਕ ਵੀਡੀਓ ਪਹੁੰਚੇ ਤੇ ਕਿਸੇ ਦਾ ਭਲਾ ਹੋ ਸਕੇ। ਧੰਨਵਾਦ।